ताऊ ने कह दे कि uk से आया, कह दे।
ਅੱਜ uk ਤੋਂ ਆਇਆ ਹਾਨਵਿਕਾ ਦਾ ਗਿਫਟ।
कह दे कि uk से आया, कह दे। ये भी आया।
ਨਾਲੇ ਦੇਖੋ ਬਈ ਹਾਨਵਿਕਾ ਦਾ, ਹਾਨਵਿਕਾ ਨੂੰ ਇੱਕ ਹੋਰ ਗਿਫਟ ਮਿਲਿਆ ਵਾ। ਤੇ ਹਾਨਵਿਕਾ, ਹਾਂ, ਮੌਂਕੀ ਵੀ ਮਿਲਿਆ ਹਾਨਵਿਕਾ ਨੇ।
ਨਾਲ ਬਰਸ਼।
ਨਾਲ ਆਏ ਹਾਨਵਿਕਾ, ਤੇਰੇ ਲੱਗ ਜਾਣਾ ਹੀ ਉਹ ਭਾਂਡੇ ਹੁਣੇ ਜੇ ਰੋਟੀ ਖਾਧੀ ਆ।
ये भी आया क्या?
ये भी आ रहा है।
ਸ਼ਾਨੂ, ਉਧਰ ਰੱਖੀ ਇੱਕ ਮਿੰਟ, ਇੱਥੇ ਰੱਖ ਦੇ, ਥੱਲੇ ਰੱਖ ਦੇ।
कुकू करता।
ਦੇਖੋ ਹਾਨਵਿਕਾ ਦਾ। ਹਾਨਵਿਕਾ, ਦਿਖਾ ਦੇ ਮੌਂਕੀ, ਮੈਨੂੰ ਦਿਖਾ ਦੇ।
ये कौन लेके आया?
ਹਾਨਵਿਕਾ ਦੇ ਨਾ ਮਾਮੀ ਦੇ ਅੱਜ ਮੰਮੀ ਡੈਡੀ ਆਏ ਸੀਗੇ ਤੇ ਉਹ ਉਹਨਾਂ ਨੇ ਗਿਫਟ ਦਿੱਤਾ ਹਾਨਵਿਕਾ ਨੂੰ। ਤੇ ਮੈਰਿਜ ਆ ਗਈ ਹੈ ਬਈ ਸਾਨੂੰ, ਫਿਰ ਸਾਨੂੰ ਵੀ ਉਹ ਇਨਵਾਈਟ ਕਰਕੇ ਗਏ। ਤੇ ਆ ਦੇਖੋ, ਬਾਹਰ ਨੂੰ ਗਏ ਆ ਕਿਤੇ। ਇਹਦਾ ਨਾਮ ਰਾਣੋ ਰੱਖਿਆ ਹਾਨਵਿਕਾ ਨੇ।
देखो, इसको मारता हूँ, ये देखो।
इसके कान ਦੇਖੋ।
इसकी
ਕਿੰਨਾ ਸੋਹਣਾ ਵਾ ਕਾਨ। ਹਾਨਵਿਕਾ ਕਿੰਨਾ ਖੁਸ਼ ਹੁੰਦਾ।
ये ले।
ਹਾਂ, ਫਿਰ ਇਹ ਮੈਨੂੰ ਦੇ ਜਾ, ਚੱਲ ਠੀਕ ਹੈ।
नहीं।
ਹਾਨਵਿਕਾ ਦਿੰਦੀ ਵੀ ਨਹੀਂ ਆ।
इसको है ना।
ਹਾਨਵਿਕਾ ਦਿੰਦੀ ਵੀ ਨਹੀਂ ਆ।
प्यार करती है ना।
दो दो। ये देखो।
ਇੱਥੇ ਆਪਾਂ ਬੈਠੇ ਬੈਠੇ ਬਿਠਾ ਬਣਾ ਲਿਆ ਬਾਹਰ ਦਾ ਤੇ ਆਪਾਂ ਵੀ ਬਾਹਰ ਆ ਚੱਲਦੇ ਆਂ। ਤੇ ਫਿਰ ਇੱਥੇ ਬਾਹਰ ਆ ਗਏ ਸੀਗੇ ਖਾਣਾ ਖਾਣ ਵਾਸਤੇ ਆਪਾਂ। ਫੂਡ ਬਾਜ਼ਾਰ ਜ਼ਿਆਦਾ ਆਪਾਂ ਆਉਂਦੇ ਹਾਂ ਇੱਥੇ। ਹਾਨਵਿਕਾ, ਬਾਏ। ਗੋਲ ਗੱਪੇ ਖਾ ਰਹੀ, ਗੋਲ ਗੱਪੇ। Hello guys, hello guys, खाना खाने आए हैं गाइस, हम खाना खाने आए हैं। ਵੇਟਿੰਗ ਵਿੱਚ ਚੱਲ ਰਿਹਾ, ਵੇਟਿੰਗ ਵਿੱਚ ਆਪਾਂ ਵੇਟ ਕਰ ਰਹੇ ਹਾਂ। ਮੈਂ ਸਿਰ ਨੂੰ ਤੇਲ ਲਗਾਇਆ ਸੀਗਾ ਤੇ ਆਪਾਂ ਉੱਦਾਂ ਹੀ ਆ ਗਏ ਕਿਉਂਕਿ ਸਿਰ ਨੂੰ ਤੇਲ ਲੱਗਿਆ ਮੇਰਾ।
ਲਿਆਓ, ਨਹੀਂ ਖਾਣਾ? ਖਾਣਾ ਵਾ? ਕਿਉਂਕਿ ਸੰਡੇ ਦਾ ਕਰਕੇ ਵੇਟਿੰਗ ਵਿੱਚ ਹੁੰਦਾ ਵਾ ਬਹੁਤ, ਟੇਬਲ ਨਹੀਂ ਮਿਲਦੇ ਹੈਗੇ, ਵੇਟ ਕਰ ਰਹੇ ਆ। ਗੋਲ ਗੱਪੇ ਖਾ ਲਏ ਆਪਾਂ, ਗੋਲ ਗੱਪੇ ਖਾ ਕੇ ਬਸ।
ਤੁਸੀਂ ਖਾਣੀ?
ਮੈਂ ਉਹ ਸ਼ੂਗਰ ਫ੍ਰੀ।
ਵੌਫਲ ਪੈਕ ਕਰ ਦਿਓ। ਪੈਕ। ਖਾਣੀ ਦਿੱਤੀ, ਬੋਲ ਜਲਦੀ ਬੇਟੀ।
ਮੰਮੀ, ਇੱਕ ਮਿੰਟ, ਮੈਂ ਦੱਸਦੀ ਆ। ਆ ਬਲੈਕ ਕਰੰਟ ਦੇਖਣੀ ਸੀ ਮੈਂ ਨਾ ਦੋਨਾਂ ਚੋਂ।
ਖਾਣੀ ਹੈ ਪੈਕ? ਨਹੀਂ।
ਆਈਸਕ੍ਰੀਮ ਖਾਣ ਡਈ ਨਾਲੇ ਤੇ ਨਾਲੇ ਰਾਈਡ। ਪਹਿਲਾਂ ਇਹਨੇ ਨਾ ਇਹ ਵਾਲੀ ਹੁਣ ਲਈ, ਲਾਸਟ ਵਿੱਚ ਉਹ ਵਾਲੀ ਵੀ ਲੈ ਲਈ ਸੀਗੀ ਤੇ ਉਹ ਵਾਲੀ ਵੀ ਲੈ ਲਈ ਸੀ। ਇਹ ਹੁਣ ਆਪਾਂ ਚੱਲੇ ਆ ਤੇ ਹੁਣ ਇਹ ਵਾਲੀ ਲੈ ਰਹੀ ਆ। ਭਿੰਡੀਆਂ ਦੀ ਸਬਜ਼ੀ ਬਣਾਉਣੀ ਆ। ਆਪਾਂ ਭਿੰਡੀਆਂ ਕੱਟ ਲਈਆਂ ਨੇ ਤੇ ਇਸ ਤਰ੍ਹਾਂ ਆਪਾਂ ਕੱਟ ਕੇ ਬਣਾਉਣੀ ਸੀਗੀ। ਤੇ ਪਿਆਜ਼ ਵੀ ਇਦਾਂ ਹੀ ਆਪਾਂ ਪਾ ਲੈਂਦੇ, ਨਾਲ ਹੀ ਪਿਆਜ਼ ਪਾ ਲਈਦੇ ਆ। ਜਿੱਦਾਂ ਪਹਿਲਾਂ ਵੀ ਭੁੰਨ ਲੈਂਦੇ ਆ, ਪਰ ਆਪਾਂ ਪਿਆਜ਼ ਨਾਲ ਹੀ ਪਾ ਦਿੰਦੇ ਇਸ ਤਰ੍ਹਾਂ ਹੀ ਕੱਟ ਕੇ। ਇਸ ਤਰ੍ਹਾਂ ਹੀ ਪਿਆਜ਼ ਪਾ ਦੇਣੇ ਆ। ਭਿੰਡੀਆਂ ਕੱਟ ਲਈਆਂ ਆਪਾਂ। ਪਿਆਜ਼ ਕਾਫੀ ਪੈਂਦੇ ਨੇ ਭਿੰਡੀਆਂ ਦੇ ਵਿੱਚ ਤੇ ਫੇਰ ਹੀ ਭਿੰਡੀਆਂ ਵਧੀਆ ਲੱਗਦੀਆਂ ਨੇ। ਤੇ ਦੇਖੋ, ਅਸੀਂ ਭਿੰਡੀਆਂ ਇਹਨਾਂ ਨੇ ਲਈਆਂ ਸੀਗੀਆਂ ਭਿੰਡੀਆਂ, ਤੇ ਹਜੇ ਭਿੰਡੀਆਂ ਦਾ ਵੈਸੇ ਮੌਸਮ ਮੈਨੂੰ ਲੱਗਦਾ ਤਾਂ ਨਹੀਂ ਹੈ ਵੀ ਹਜੇ ਆਈਆਂ, ਪਰ ਭਿੰਡੀਆਂ। ਪਿਆਜ਼ ਕੱਟ ਲਏ ਨੇ ਆਪਾਂ ਤੇ ਹੁਣ ਵਿੱਚ ਇਹਦੇ ਮਿਰਚਾਂ ਪਾ ਲਾਂਗੇ, ਦੋ ਤਿੰਨ ਮਿਰਚਾਂ। ਕਿੰਨੀਆਂ? ਤਿੰਨ ਮਿਰਚਾਂ ਬਹੁਤ ਨੇ ਵਿੱਚ, ਕਿਉਂਕਿ ਆਪਾਂ ਹੁਣ ਮਿਰਚ ਵੈਸੇ ਘੱਟ ਪਾਉਂਦੇ ਆ, ਤੇ ਤਾਂ ਕਰਕੇ ਤਿੰਨ ਮਿਰਚਾਂ ਵਿੱਚ ਕੱਟ ਲੈਂਦੇ ਆ। ਭਿੰਡੀਆਂ ਮਿਰਚਾਂ ਆਪਾਂ ਕੱਟ ਲਈਆਂ ਤੇ ਆਪਾਂ ਇਹਦੇ 'ਚ ਟਮਾਟਰ ਨਹੀਂ ਪਾਉਂਦੇ ਹੈਗੇ ਤੇ ਬਸ ਪਿਆਜ਼ ਹੀ ਪਾਉਂਦੇ ਆ ਤੇ ਹਰੀਆਂ ਮਿਰਚਾਂ ਪਾ ਲਈਆਂ ਨੇ ਤੇ ਨਮਕ ਤੇ ਹਲਦੀ ਪਾਉਣਾ ਤੇ ਮਸਾਲਾ ਪਾਉਣਾ। ਤਿੰਨ ਚੀਜ਼ਾਂ ਹੀ ਆਪਾਂ ਪਾਉਂਦੇ ਆ ਇਹਦੇ ਵਿੱਚ, ਭਿੰਡੀਆਂ ਦੇ ਵਿੱਚ। ਤੇ ਮਸਾਲਾ ਸਾਡਾ ਹੋ ਗਿਆ ਹੈ ਤੇ ਆਪਾਂ ਥੋੜ੍ਹਾ ਜਿਹਾ ਜੀਰਾ ਹੀ ਪਾਉਣਾ ਬਸ। ਤੇ ਸਰ੍ਹੋਂ ਦਾ ਤੇਲ ਪਾਇਆ, ਵੇਖਣ ਨੂੰ ਤੁਹਾਨੂੰ ਲੱਗਦਾ ਹੋਏਗਾ ਸ਼ਾਇਦ ਜ਼ਿਆਦਾ ਲੱਗਦਾ ਹੋਏਗਾ, ਪਰ ਜ਼ਿਆਦਾ ਨਹੀਂ ਹੈਗਾ, ਥੋੜ੍ਹਾ ਹੀ। ਡੂੰਘੀ ਹੈ ਨਾ ਇਹ ਕੜਾਹੀ ਜਿਹੜੀ ਆ, ਤੇ ਆਪਾਂ ਪਾ ਕੇ ਤੇ ਬਾਅਦ ਵਿੱਚ ਪਾਉਣਾ ਵਾ ਮਸਾਲਾ ਜਿਹੜਾ ਪਾਉਣਾ। ਹਲਦੀ ਵੀ ਬਾਅਦ 'ਚ ਹੀ ਪਾਉਂਦੇ ਆ।
ਹੁਣ ਹਲਦੀ ਪਾ ਦਿੰਦੇ ਆ ਵਿੱਚ, ਕਿਉਂਕਿ ਜਦੋਂ ਆਪਾਂ ਉਹਦੇ 'ਚ ਪਾਉਂਦੇ ਆ ਨਾ, ਸੜ ਜਾਂਦੀ ਆ ਹਲਦੀ। ਜਿੰਨੀ ਕੁ ਸਬਜ਼ੀ ਉਸ ਹਿਸਾਬ ਦੇ ਨਾਲ ਆਪਾਂ ਹਲਦੀ ਪਾ ਲਾਂਗੇ, ਕਿ ਜ਼ਿਆਦਾ ਵੀ ਨਹੀਂ ਹੋਣੀ ਚਾਹੀਦੀ। ਤੇ ਅੱਧਾ ਕੁ ਚਮਚਾ ਨਮਕ ਦਾ ਹਜੇ ਪਾਇਆ, ਕਿਉਂਕਿ ਨਮਕ ਥੋੜ੍ਹਾ ਤੇਜ਼ ਆ ਇਹ। ਆਪਾਂ ਪਹਿਲਾਂ ਨਮਕ ਦੂਸਰਾ ਲੈਂਦੇ ਸੀ, ਸੇਧਾ ਨਮਕ ਵਰਤਦੇ ਸੀਗੇ, ਹੁਣ ਆਪਾਂ ਟਾਟਾ ਨਮਕ ਵਰਤਦੇ। ਕਹਿੰਦੇ ਲਗਾਤਾਰ ਇੱਕ ਚੀਜ਼ ਨੂੰ ਨਹੀਂ ਲੈਣਾ ਚਾਹੀਦਾ, ਤੇ ਇਸ ਕਰਕੇ ਆਪਾਂ ਹੁਣ ਥੋੜ੍ਹਾ ਚੇਂਜ ਕੀਤਾ ਵਾ ਨਮਕ। ਹੁਣ ਆਪਾਂ ਟਾਟਾ ਨਮਕ ਫਿਰ ਖਾਣ ਲੱਗੇ ਆ। ਭਿੰਡੀਆਂ ਸਾਡੀਆਂ ਬਸ ਹੁਣ ਮੈਂ ਸਲੋ ਗੈਸ ਰੱਖਾਂਗੀ। ਨਿੰਬੂ ਪਾਉਣਾ ਵਾ ਤੇ ਹਾਫ ਹੀ ਨਿੰਬੂ ਆ ਕਿਉਂਕਿ, ਤੇ ਹਾਫ ਨਿੰਬੂ ਆਪਾਂ ਨਿਚੋੜ ਦਾਂਗੇ ਉੱਪਰ। ਬਹੁਤ ਵਧੀਆ ਨਿੰਬੂ ਵੈਸੇ ਨਾ ਥੋੜ੍ਹਾ ਜਿਹਾ ਖਟਾਸ ਵਾਸਤੇ, ਫਿਰ ਇਹ ਨਾ ਐਂ ਜੁੜਦੀਆਂ ਨੇ, ਜਿੱਦਾਂ ਲੇਸ ਜੀ ਵਗੈਰਾ ਹੁੰਦੀ ਨਾ, ਇਹ ਲੇਸ ਨਹੀਂ ਹੁੰਦੀ ਹੈਗੀ ਫਿਰ। ਤੇ ਮੈਂ ਹਾਫ ਨਿੰਬੂ ਪਾਤਾ ਵਾ, ਤੇ ਨਿੰਬੂ ਵਧੀਆ ਲੱਗਦਾ ਉੱਪਰ ਨਾ ਪਾਇਆ ਸਬਜ਼ੀ ਦੇ। ਫਿਰ ਬਸ ਇਸ ਤਰ੍ਹਾਂ ਆਪਾਂ ਲੇਸ ਨਹੀਂ ਛੱਡਦੀ ਤੇ ਨਾਲੇ ਨਿੰਬੂ ਦੇ ਵਧੀਆ ਹੁੰਦਾ ਵਿੱਚ ਥੋੜ੍ਹੀ ਜਿਹੀ ਖਟਾਸ ਹੋਣੀ ਚਾਹੀਦੀ ਆ। ਤੇ ਮੈਂ ਸਲੋ ਗੈਸ 'ਤੇ ਹੀ ਆ ਬਣੇਗੀ। ਸਾਡੀ ਤਿਆਰ ਹੋ ਗਈ ਆ, ਤੇ ਹੁਣ ਮੈਂ ਇਹਨਾਂ ਨੂੰ ਸਾਰੀ ਨੂੰ ਇੱਕ ਥਾਂ ਤੇ ਕਰ ਦਾਂਗੀ। ਐ ਤੇਲ ਇਹਦੇ ਚੋਂ ਖਤਮ ਜਦੋਂ ਹੋ ਜਾਏਗਾ ਨਾ, ਨੁੱਚੜ ਜਾਏਗਾ ਚੰਗੀ ਤਰ੍ਹਾਂ, ਫਿਰ ਆਪਾਂ ਰੋਟੀ ਖਾਂਦੇ ਆ। ਤੇ ਇਹਨੂੰ ਇੱਕ ਸਾਈਡ ਤੇ ਕਰਤਾ, ਤੇਲ ਸਾਰਾ ਨੁੱਚੜ ਜਾਏਗਾ, ਫਿਰ ਮੈਂ ਬਾਹਰ ਕੱਢ ਲਾਂਗੀ ਇਹਨੂੰ। ਤੇ ਦੇਖੋ, ਤਿਆਰ ਹੋ ਗਈ ਹੈ ਸਾਡੀ ਸਬਜ਼ੀ। ਸਬਜ਼ੀ ਸਾਡੀ ਵੇਖੋ, ਸਾਰਾ ਤੇਲ ਮੈਂ ਕੱਢ ਦਿੱਤਾ ਵਿੱਚੋਂ, ਤੇ ਸੁੱਕੀ ਸੁੱਕੀ ਸਬਜ਼ੀ ਆ ਕਿਉਂਕਿ ਤੇਲ ਹੈ ਨਹੀਂ ਆ। ਤੇ ਭਿੰਡੀਆਂ ਸਾਡੀਆਂ ਤਿਆਰ ਨੇ, ਦੇਖੋ, ਰੋਟੀ ਦੇ ਨਾਲ ਭਿੰਡੀਆਂ ਖਾ। ਚਲੋ ਜੀ, ਆਪਾਂ ਕਰਦੇ ਹਾਂ ਰੋਟੀ ਨੂੰ ਇੰਜੋਏ, ਤੇ ਤੁਸੀਂ ਵੀ ਬਣਾਓ ਤੇ ਖਾਓ। ਓਕੇ, ਬਾਏ। ਵੀਡੀਓ ਵਧੀਆ ਲੱਗੇ ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਦੂਜੀ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ।